ਅੰਮ੍ਰਿਤਸਰ ਦੇ ਕੱਲ੍ਹ ਦੇ ਇੱਕ ਲਾਰੈਂਸ ਰੋਡ ਦੀ ਨਾਵਲਟੀ ਚੌਂਕ ਦੇ ਵਿੱਚ ਹੀਰਾ ਪਨੀਰ ਵਾਲੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਸ ਦੀ ਦੁਕਾਨ ਦੇ ਦੁੱਧ ਦੇ ਭਰੇ ਪਤੀਲੇ ਦੇ ਵਿੱਚ ਕਾਫੀ ਮੱਖੀਆਂ ਮੱਛਰ ਮਰੇ ਹੋਏ ਮਿਲੇ ਸਨ, ਜਿਸ ਦੇ ਚਲਦੇ ਅੱਜ ਸਵੇਰੇ ਤੜਕਸਾਰ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਹੀਰਾ ਪਨੀਰ ਵਾਲੇ ਦੀ ਦੁਕਾਨ ਤੇ ਰੇਡ ਕੀਤੀ ਗਈ। ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਦੁਕਾਨ ਤੇ ਪਏ ਦੁੱਧ ਦੇ ਸੈਂਪਲ ਵੀ ਲਏ ਗਏ। ਇਸ ਮੌਕੇ ਗੱਲਬਾਤ ਕਰਦੇ ਹੋਏ ਸਿਹਤ ਵਿਭਾਗ ਦੇ ਅਧਿਕਾਰੀ ਰਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਕੋਲ ਰਾਤ ਇੱਕ ਵੀਡੀਓ ਆਈ ਸੀ ਅਤੇ ਕੁਝ ਲੋਕਾਂ ਦੇ ਵੱਲੋਂ ਭੇਜੀ ਗਈ ਸੀ ਇਹ ਵੀਡੀਓ, ਜਿਸ ਦੇ ਵਿੱਚ ਨਾਵਲਟੀ ਚੌਂਕ ਦੇ ਵਿੱਚ ਹੀਰਾ ਪਨੀਰ ਵਾਲੇ ਦੀ ਦੁਕਾਨ ਦੇ ਦੁੱਧ ਦੇ ਵਿੱਚ ਮੱਖੀਆਂ ਮੱਛਰ ਮਰੇ ਹੋਏ ਸਨ ਅਤੇ ਉਹਨਾਂ ਦਾ ਸੈਂਪਲ ਲੈਣ ਦੇ ਲਈ ਉਹ ਪੁੱਜੇ ਹਨ ਅਤੇ ਉਹ ਸ਼ਹਿਰ ਵਾਸੀਆਂ ਦੀ ਸਿਹਤ ਦੇ ਨਾਲ। ਉੱਥੇ ਹੀ ਹੀਰਾ ਪਨੀਰ ਵਾਲੇ ਦੁਕਾਨਦਾਰ ਦਮਨ ਨੇ ਦੱਸਿਆ ਕਿ ਉਹ ਦੁੱਧ ਬਾਹਰ ਸੁੱਟਣ ਹੀ ਵਾਲੇ ਸਨ ਅਤੇ ਕਿਸੇ ਨੇ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਸਵੇਰੇ 4 ਵਜੇ ਦਾ ਸਮਾਂ ਸੀ, ਅਜੇ ਦੁਕਾਨ ਖੋਲ੍ਹਣੀ ਸੀ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕੋਈ ਕੁਰਸੀ ਬਾਹਰ ਨਹੀਂ ਲੱਗੀ ਹੋਈ। ਉਹਨਾਂ ਨੇ ਕਿਹਾ ਕਿ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਉਹਨਾਂ ਦੇ ਕੋਲ ਖਾਣ ਪੀਣ ਦੇ ਲਈ ਆਉਂਦੇ ਹਨ ਅਤੇ ਉਹਨਾਂ ਦਾ ਸਮਾਨ ਵਧੀਆ ਹੋਣ ਕਰਕੇ।
ਡਾਕਟਰ ਸਾਹਿਬ, ਕੀ ਨਾਮ ਆ ਜੀ ਤੇ ਕਿਹੜੇ ਡਿਪਾਰਟਮੈਂਟ ਤੋਂ, ਕੀ ਡੈਜ਼ਿਗਨੇਸ਼ਨ ਹੈ?
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਇੱਥੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਅੱਛਾ ਜੀ, ਅੱਜ ਕੀ ਕੀਤਾ ਗਿਆ ਜੀ?
ਦੇਖੋ, ਕੱਲ ਰਾਤ ਨੂੰ ਤਕਰੀਬਨ 8 8:30 ਵਜੇ ਮੇਰੇ ਕੋਲੋਂ ਕੁਝ ਬੰਦਿਆਂ ਨੇ ਵੀਡੀਓਜ਼ ਭੇਜੀ ਸੀ, ਜਿਹਦੇ ਵਿੱਚ ਇਹਨਾਂ ਦੇ ਜਿਹੜੇ ਦੁੱਧ ਪਿਆ ਹੋਇਆ ਸੀ, ਉਹ ਉਹਦੇ ਵਿੱਚ ਕੁਝ ਮੱਖੀ ਮੱਛਰ ਜਿਹੜੇ ਸੀ ਉਹ ਮਰੇ ਹੋਏ ਸੀ। ਸੋ ਉਹਦੇ ਰਿਗਾਰਡਿੰਗ ਦੇ ਵਿੱਚ ਅੱਜ ਅਸੀਂ ਇੱਥੇ ਜਿਹੜਾ ਹੈ ਸੈਂਪਲਿੰਗ ਦੇ ਲਈ ਪਹੁੰਚੇ ਹਾਂ। ਸੋ ਅਸੀਂ ਅੱਜ ਇੱਥੇ ਦੇਖਿਆ ਔਰ ਆ ਕੇ ਚੈਕਿੰਗ ਕੀਤੀ ਹੈ। ਸੋ ਜਿਹੜਾ ਹੁਣ ਇਹਨਾਂ ਦਾ ਦੁੱਧ ਸੀਗਾ, ਉਹ ਹਾਫ ਡਨ ਸੀ ਫਾਰ ਟੀ ਵਿੱਚ ਦੁੱਧ ਔਰ ਪਾਣੀ ਔਰ ਲੌਂਗ ਇਲਾਚੀ ਵਗੈਰਾ ਮਿਕਸ ਸੀਗਾ। ਔਰ ਇਹਨਾਂ ਵੱਲੋਂ ਜਿਹੜਾ ਇਹਨੂੰ ਲੜਕੇ ਨੂੰ ਪੁੱਛਿਆ ਗਿਆ ਹੈ ਔਰ ਇਹਦੇ ਵੱਲੋਂ ਇਹ ਬਿਆਨ ਦਿੱਤੇ ਗਏ ਕਿ ਜਿਹੜਾ ਕੱਲ ਦੁੱਧ ਸੀਗਾ, ਉਹ ਅਸੀਂ ਜਿਹੜਾ ਸਵੇਰੇ 4 ਵਜੇ ਫਾਰ ਡਿਸਟਰੋਇੰਗ ਪਰਪਸਿਸ ਲਈ ਰੱਖਿਆ ਸੀ। ਬਟ ਕਿਉਂਕਿ ਸਾਡਾ ਜਿਹੜਾ ਮੇਨ ਕੰਸਰਨ ਹੈਗਾ ਫਾਰ ਦਾ ਪਬਲਿਕ ਹੈਲਥ, ਸਾਡਾ ਜਿਹੜਾ ਮੇਨ ਹੈ ਕਿ ਅਸੀਂ ਹਰ ਇੱਕ ਚੀਜ਼ ਨੂੰ ਬੜਾ ਬਰੀਕੀ ਨਾਲ ਦੇਖਣਾ ਹੈ ਕਿ ਕਿਸੇ ਨੂੰ ਕਿਸੇ ਤਰੀਕੇ ਦੀ ਜਾਨ ਮਾਲੀ ਨੁਕਸਾਨ ਨਾ ਹੋਵੇ। ਸੋ ਅਸੀਂ ਜਿਹੜਾ ਹੈ ਇਹਦਾ ਜਿਹੜਾ ਦੁੱਧ ਇਹਨੇ ਹਾਫ ਡਨ ਕੀਤਾ ਹੋਇਆ ਸੀ ਫਾਰ ਟੀ ਦੇ ਲਈ, ਉਹਦਾ ਅਸੀਂ ਸੈਂਪਲ ਜਿਹੜੇ ਆ ਲੈ ਲਏ ਆ ਔਰ ਇਹਨੂੰ ਵਾਰਨ ਕਰ ਦਿੱਤਾ ਕਿ ਅੱਗੇ ਤੋਂ ਜੋ ਇਹ ਅਸੀਂ ਅੱਜ ਹੀ ਹੀਰਾ ਪਨੀਰ ਵਾਲਾ।
ਦੁਕਾਨ ਸਰ ਇਹ ਕਿੱਥੇ ਆਏ ਹੋ? ਤੁਸੀਂ ਆ ਕੇ ਕਿੰਨੀ ਕੁ ਸਫਾਈ ਦੇਖੀ, ਕਿੰਨਾ ਕੁ ਸਮਾਨ?
ਸਮਾਨ ਕੁਆਲਿਟੀ ਆਫ ਪ੍ਰੋਡਕਟਸ ਦੀ, ਸਮਾਨ ਜਿਹੜਾ ਹੈ ਉਹਦਾ ਔਰ ਇਹਦੀ ਜਿਹੜੀ ਸਾਫ ਸਫਾਈ ਦਾ, ਉਹ ਇਹਨੂੰ ਅਸੀਂ ਇੰਪਰੂਵਮੈਂਟ ਨੋਟਿਸ ਇਸ਼ੂ ਕਰ ਦਿੱਤਾ ਹੈ ਔਰ ਜਿਹੜੇ ਪ੍ਰੋਡਕਟਸ ਨੇ ਉਹਦਾ ਆਪਾਂ ਮਿਲਕ ਦਾ ਜਿਹੜਾ ਸੈਂਪਲ ਆ, ਉਹ ਲੈ ਲਿਆ।
ਕੁਆਲਿਟੀ ਆਫ ਪ੍ਰੋਡਕਟਸ ਕੀ ਨੇ? ਕਿੰਨੀ ਕੁ ਸਫਾਈ, ਕਿੰਨੇ ਪਰਸੈਂਟ ਸਫਾਈ ਤੁਸੀਂ ਦੇਖੀ?
ਤੇ ਪਰਸੈਂਟੇਜ ਤਾਂ ਨਹੀਂ ਆਪਾਂ ਕਹਿ ਸਕਦੇ, ਬਾਕੀ ਕਿਉਂਕਿ ਇਹ ਇੱਕ ਲਾਈਕ ਅ ਟੀ ਸਟਾਲ ਹੈ, ਬਾਹਰ ਬੈਠਦੇ ਲੋਕ ਆ ਕੇ ਟੀ ਕਰਦੇ ਆ, ਤਾਂ ਲਾਈਵ ਹੀ ਇਹ ਚਾਹ ਵਗੈਰਾ ਬਣਾਉਂਦੇ ਆ। ਅਸੀਂ ਇਹਨਾਂ ਨੂੰ ਕਿਹਾ ਕਿ ਹਰ ਇੱਕ ਸਮਾਨ ਜਿਹੜਾ ਢੱਕ ਕੇ ਹੋਣਾ।
ਪਹਿਲਾਂ ਤਾਂ ਭਾਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਛੋਟਾ ਵੀਰ ਦਮਨ। ਇਹ ਜਿਹੜੀ ਵੀਡੀਓ ਵਾਇਰਲ ਹੋਈ ਆ, ਇਹ ਵੀਡੀਓ ਕਿਸੇ ਨੂੰ ਕੋਈ, ਮੈਂ ਇਹ ਆਪਣੇ ਭਰਾਵਾਂ ਨੂੰ ਬੇਨਤੀ ਕਰਾਂਗਾ, ਵੀਡੀਓ ਵਾਇਰਲ ਕਰਨ ਤੋਂ ਪਹਿਲੇ ਇੱਕ ਵਾਰੀ ਪੁੱਛ ਲਿਆ ਕਰੋ ਕਿ ਦਾ ਵੀਡੀਓ ਕੀ ਕੀ ਕਾਰਨ ਕੀ ਸੀ ਇਸ ਚੀਜ਼ ਦਾ।
ਇਹ ਸਾਰਿਆਂ ਨੂੰ ਪਤਾ ਹੈ ਕਿ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਕਿ ਮੇਰੀ ਦੁਕਾਨ 7 ਵਜੇ ਸਵੇਰੇ ਖੁੱਲਦੀ, 7 7:30 ਵਜੇ। ਜਿਹੜੀ ਵੀਡੀਓ ਬਣੀ ਆ 4 ਵਜੇ ਬਣੀ, ਸਵੇਰੇ ਤੜਕੇ 4 4:30 ਵਜੇ। ਕੱਲ ਦਾ ਰਾਤ ਵਾਲਾ ਜਿਹੜਾ ਦੁੱਧ ਬਚਿਆ ਸੀ, ਉਹ ਦੁੱਧ ਖਰਾਬ ਸੀ ਐਕਚੁਅਲੀ। ਉਹ ਜੇ ਆਪਾਂ ਕੈਂਡੀ ਚੋਂ ਕੱਢਾਂਗੇ ਦੁੱਧ, ਉਹ ਕਿਸੇ ਭਾਂਡੇ 'ਚ ਪਾ ਕੇ ਕੱਢਾਂਗੇ। ਇਹ ਤੇ ਹੈ ਨਹੀਂ ਕੈਂਡੀ ਚੋਂ ਬਾਟੇ ਕੱਢੇ ਤੇ ਰੋੜੀ ਗਏ ਜ਼ਮੀਨ ਤੇ। ਦੁੱਧ ਦੇ ਪੁੱਤ ਇੱਕ ਬਰਾਬਰ ਆ। ਜਦੋਂ ਆਪਾਂ ਦੁੱਧ ਨੂੰ ਐ ਕਰਕੇ ਕੈਂਡੀ 'ਚ ਤੇ ਰੋੜਾਂਗੇ, ਉਹਨੂੰ ਕਿਸੇ ਭਾਂਡੇ 'ਚ ਪਾ ਕੇ ਕਿਸੇ ਹੁਣ ਜਾਨਵਰ ਆ, ਹੁਣ ਜਾਨਵਰਾਂ ਨਾਲ ਲਗਾਵ ਵੀ ਆ, ਜਾਨਵਰਾਂ ਨੂੰ ਪਾਵਾਂਗੇ ਉਹ ਚੀਜ਼। ਇਹ ਤੇ ਹੈ ਨਹੀਂ ਕਿ ਭਾਂਡੇ ਫੜੇ ਤੇ ਐ ਕਰਕੇ ਰੋੜ ਤਾਂ ਨਾਲੀਆਂ ਦੇ ਵਿੱਚ। ਆਪਣੇ ਕਹਿਣ ਦਾ ਮਕਸਦ ਇਹ, ਜਿਹੜਾ ਮੁੰਡੇ ਨੇ ਕੀਤਾ ਆ, ਮੁੰਡੇ ਨੂੰ ਚਲੋ ਉਹਨੂੰ ਨਾ ਸਮਝੀ ਸੀ, ਉਹ ਮੁੰਡੇ ਨੇ ਭਾਂਡਾ ਬਾਹਰ ਰੱਖਤਾ ਕਿ ਕਿਉਂਕਿ ਜਿਸ ਟਾਈਮ ਤੇ ਉਹਨੇ ਮੁੰਡੇ ਨੇ ਸਾਰਾ ਕੈਮਰਾ ਘੁਮਾਇਆ ਆ, ਇਹ ਸਾਰਿਆਂ ਨੇ ਵੀਡੀਓ ਵੇਖੀ ਆ। ਇਹ ਨਹੀਂ ਕਿ ਇਕੱਲਾ ਮੈਂ ਆਪਣੀ ਸਪਸ਼ਟੀਕਰਨ ਰੱਖਣਾ। ਉਸ ਟਾਈਮ ਤੇ 4 ਵਜੇ ਦੇ ਦੌਰਾਨ ਬਾਹਰ ਕੋਈ ਟੇਬਲ ਨਹੀਂ ਲੱਗਾ। ਉਹ ਲੋਕਾਂ ਦੇ ਮਨ 'ਚ ਇਹੀ ਗਿਆ, ਉਹੀ ਚੀਜ਼ ਪਿਆਈ ਆ। ਪਰ ਇਹ ਸਾਰਿਆਂ ਨੂੰ ਪਤਾ ਹੈ ਕਿ ਅੱਜ ਤੱਕ ਜਿੰਨੇ ਦੇਸ਼ਾਂ ਵਿਦੇਸ਼ਾਂ ਤੋਂ ਮੇਰੇ ਤੋਂ ਬੰਦੇ ਆਉਂਦੇ ਆ, ਚਾਹੇ ਉਹ ਕੈਨੇਡਾ ਤੋਂ ਆ, ਚਾਹੇ ਉਹ ਅਮਰੀਕਾ ਤੋਂ, ਚਾਹੇ ਇੰਗਲੈਂਡ ਤੋਂ, ਜਿੰਨੇ ਅੱਜ ਤੱਕ ਬੰਦੇ ਆਏ ਆ, ਅੱਜ ਤੱਕ ਕਦੀ ਇਦਾਂ ਦਾ ਕੰਮ ਨਹੀਂ ਹੋਇਆ। ਪਰ ਆਹ ਜਿਹੜੀ ਚੀਜ਼ ਹੋਈ ਆ, ਇਹ ਮੈਨੂੰ ਆਪਣੇ ਆਪ ਨੂੰ ਮਹਿਸੂਸ ਹੋਇਆ ਕਿ ਇੱਕ ਚੀਜ਼ ਜਿਹੜੀ ਜਾਨਵਰਾਂ ਨੂੰ ਪਾਉਣ ਵਾਲੀ ਸੀ, ਉਹ ਮੁੰਡੇ ਨੇ ਕਾਊਂਟਰ ਤੇ ਰੱਖੀ ਆ, ਉਹਦੇ ਭਾਣੇ ਕਿ ਕਾਊਂਟਰ ਤੇ ਕੰਮ ਕਰਨ ਲੱਗੇ ਆ, ਪਰ ਉਹ ਚੀਜ਼ ਇੱਕ ਮਤਲਬ ਕਿ ਜਾਨਵਰਾਂ ਨੂੰ ਪਾਉਣ ਵਾਸਤੇ ਦੁੱਧ ਖਰਾਬ ਹੋ ਗਈ।
ਅੱਜ ਕਿਹੜੀ ਟੀਮ ਆਈ ਔਰ ਕੀ ਕੀਤਾ ਉਹਨਾਂ ਨੇ?
ਪਰ ਮੈਨੂੰ ਖੁਸ਼ੀ ਵੀ ਆ, ਆਪਣੇ Punjab ਦੇ ਵਿੱਚ ਇੰਨਾ ਇੱਕ ਯਕਦਮ ਹੀ ਉਹਨਾਂ ਨੇ ਐਕਸ਼ਨ ਲਿਆ ਆ, ਵਧੀਆ ਲੱਗਾ ਆ ਕਿ ਯਕਦਮ ਆਇਆ। ਆਪਣੇ ਮਨ 'ਚ ਕੋਈ ਚੋਰ ਨਹੀਂ ਆ। ਉਹਨਾਂ ਨੇ ਹੁਣ ਵੀ ਚੈੱਕ ਕੀਤਾ ਸੀ ਦੁੱਧ ਦੇ ਵਿੱਚੋਂ, ਉਹ ਜਿਹੜੇ ਦੁੱਧ ਦੇ ਵਿੱਚ ਇਲਾਚੀ ਨਿਕਲੀ ਆ, ਉਹ ਤੁਸੀਂ ਵੀ ਚੈੱਕ ਕੈਮਰੇ 'ਚ ਤੁਹਾਡੇ ਆ ਹੀ ਗਿਆ ਹੋਣਾ, ਇਲਾਚੀ ਨਿਕਲਿਆ, ਉਸ ਤੋਂ ਇਲਾਵਾ ਕੁਝ ਨਹੀਂ ਨਿਕਲਿਆ। ਇਲਾਚੀ ਦੇ ਪੱਤੇ ਸੀ, ਉਸ ਤੋਂ ਇਲਾਵਾ ਕੁਝ ਨਹੀਂ ਆ।
ਕਾਹਦੇ ਕਾਹਦੇ ਸੈਂਪਲਿੰਗ ਹੋਈ?
ਸੈਂਪਲਿੰਗ ਦੁੱਧ ਦੀ ਹੋਈ ਆ, ਬਾਕੀ ਦੇਖੋ ਕਿਸ ਚੀਜ਼ ਕਿੱਦੀ ਕਰਦੇ ਆ। Thank you so much.
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।